ਜੋ ਜ਼ੁਲਮ ਤਸ਼ੱਦਦ ਜਿਹੜੇ ਸਾਡੇ ਤੇ ਭਗਵੰਤ ਮਾਨ ਨੇ ਕਰਵਾਏ ਨੇ, ਆਪਣੀ ਪੁਲਿਸ ਤੋਂ ਕਰਵਾਏ ਨੇ, ਸਾਡੀ ਬੀਬੀਆਂ ਨੂੰ ਡਾਂਗਾਂ ਨਾਲ ਕੁੱਟਿਆ ਗਿਆ, ਜੇਲ੍ਹਾਂ 'ਚ ਬੰਦ ਕੀਤੇ ਗਏ। ਅਸੀਂ ਜਦੋਂ ਟਾਈਮ ਮੰਗਦੇ ਹਾਂ, ਸਾਡੇ ਖਿਲਾਫ ਤਸ਼ੱਦਦ ਕੀਤਾ ਜਾਂਦਾ 84 ਦੇ ਦੰਗਾ ਪੀੜਤਾਂ ਦੇ ਖਿਲਾਫ। ਮੇਰੀ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਬੇਨਤੀ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜਾ ਇਹਨਾਂ ਦਾ ਸੰਜੀਵ ਅਰੋੜਾ ਜਿਹੜਾ ਖੜਾ ਇਲੈਕਸ਼ਨ ਦੇ ਵਿੱਚ, ਇਹਦੀ ਜ਼ਮਾਨਤ ਜ਼ਬਤ ਕਰਾਓ।
ਲੁਧਿਆਣਾਂ ਵਿਖੇ 1984 ਦੇ ਪੀੜਤਾਂ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪੀੜਤਾਂ ਦਾ ਕਹਿਣਾ ਹੈ ਕਿ ਸਰਕਾਰ ਨੇ ਪੀੜਤ ਪਰਿਵਾਰਾਂ ਨੂੰ ਇਨਸਾਫ ਅਤੇ ਮੁਆਵਜ਼ਾ ਦੇਣ ਦੀ ਥਾਂ ਉਹਨਾਂ ਦੇ ਲਾਲ ਕਾਰਡ ਵੀ ਰੱਦ ਕਰ ਦਿੱਤੇ ਹਨ। ਪੀੜਤ ਪਰਿਵਾਰਾਂ ਨੇ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਦੇ ਬਾਹਰ ਆਮ ਆਦਮੀ ਪਾਰਟੀ ਦੇ ਲੁਧਿਆਣਾ ਤੋਂ ਉਮੀਦਵਾਰ ਸੰਜੀਵ ਅਰੋੜਾ ਖਿਲਾਫ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਸੰਜੀਵ ਅਰੋੜਾ ਖਿਲਾਫ ਸਖਤ ਵਿਰੋਧ ਪ੍ਰਦਰਸ਼ਨ ਕਰਨ ਦੀ ਚੇਤਾਵਨੀ ਦਿੰਦਿਆਂ ਵੋਟ ਨਾ ਪਾਉਣ ਦੀ ਅਪੀਲ ਵੀ ਕੀਤੀ ਹੈ।
ਅੱਜ ਅਸੀਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਸਾਹਿਬ, ਜਿੱਥੇ ਚੁਪਹਿਰਾ ਸਾਹਿਬ ਚੱਲ ਰਿਹਾ, ਪਾਠ ਸਾਹਿਬ ਚੱਲਦੇ ਨੇ, ਅੱਜ ਸਾਡੇ ਸੈਂਕੜੇ ਜਿਹੜੇ ਨੇ 1984 ਦੇ ਕਤਲੇਆਮ ਪੀੜਤ ਪਰਿਵਾਰ ਜਿਹੜੇ ਨੇ, ਉਹ ਸ਼ਾਂਤਮਈ ਤਰੀਕੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੇ ਨੇ ਸੰਗਤ ਵਿੱਚ ਬੈਠ ਕੇ। ਨਾਲ ਅਸੀਂ ਇਹ ਪ੍ਰੋਟੈਸਟ ਵੀ ਕਰਦੇ ਹਾਂ, ਸੰਗਤ ਨੂੰ ਤਖਤੀਆਂ ਰਾਹੀਂ ਇਹ ਜਾਣੂ ਕਰਾ ਰਹੇ ਹਾਂ ਕਿ 1984 ਦੇ ਜਿਹੜੇ ਕਤਲੇਆਮ ਪੀੜਤ ਪਰਿਵਾਰ ਉੱਜੜ ਕੇ ਆਏ ਸਨ ਪੰਜਾਬ ਵਿੱਚ, ਤਕਰੀਬਨ 3.5 ਸਾਲ ਹੋ ਗਏ ਨੇ ਸਰਕਾਰ ਬਣਿਆ, ਆਮ ਪਾਰਟੀ ਸਰਕਾਰ ਬਣਿਆ, ਜੋ ਜ਼ੁਲਮ ਤਸ਼ੱਦਦ ਜਿਹੜੇ ਸਾਡੇ ਤੇ ਭਗਵੰਤ ਮਾਨ ਨੇ ਕਰਵਾਏ ਨੇ, ਆਪਣੀ ਪੁਲਿਸ ਤੋਂ ਕਰਵਾਏ ਨੇ, ਸਾਡੀ ਬੀਬੀਆਂ ਨੂੰ ਡਾਂਗਾਂ ਨਾਲ ਕੁੱਟਿਆ ਗਿਆ, ਜੇਲ੍ਹਾਂ 'ਚ ਬੰਦ ਕੀਤੇ ਗਏ। ਅਸੀਂ ਜਦੋਂ ਟਾਈਮ ਮੰਗਦੇ ਹਾਂ, ਸਾਡੇ ਖਿਲਾਫ ਤਸ਼ੱਦਦ ਕੀਤਾ ਜਾਂਦਾ 84 ਦੇ ਦੰਗਾ ਪੀੜਤਾਂ ਦੇ ਖਿਲਾਫ। ਮੇਰੀ ਪੰਜਾਬ ਵਾਸੀਆਂ ਨੂੰ, ਸਿੱਖਾਂ ਨੂੰ, ਪੰਜਾਬੀਆਂ ਨੂੰ ਬੇਨਤੀ, ਹੱਥ ਜੋੜ ਕੇ ਅਪੀਲ ਹੈ ਕਿ ਜਿਹੜਾ ਇਹਨਾਂ ਦਾ ਸੰਜੀਵ ਅਰੋੜਾ ਜਿਹੜਾ ਖੜਾ ਇਲੈਕਸ਼ਨ ਦੇ ਵਿੱਚ, ਇਹਦੀ ਜ਼ਮਾਨਤ ਜ਼ਬਤ ਕਰਾਓ।